ਦਿਵਾਲੀ ਤਿਉਹਾਰ ਤੇ ਵੱਡੇ ਤੋਹਫੇ, ਕੇਂਦਰ ਸਰਕਾਰ ਵੱਲੋਂ ਵੱਡਾ ਐਲਾਨ, ਪੈਨਸ਼ਨਾਂ ਦੇ ਵਿੱਚ ਕੀਤਾ ਜਾਵੇਗਾ ਵਾਧਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ Pb King News ਦੇ ਵਿੱਚ। ਕੇਂਦਰ ਸਰਕਾਰ ਨੇ 1.2 ਕਰੋੜ ਤੋਂ ਵੱਧ ਕਰਮਚਾਰੀਆਂ ਅਤੇ ਪੈਨਸ਼ਨਰਾਂ ਨੂੰ ਰਾਹਤ ਦੇਣ ਦਾ ਫੈਸਲਾ ਕੀਤਾ ਹੈ। ਦੀਵਾਲੀ ਤੋਂ ਪਹਿਲਾਂ ਸਰਕਾਰ ਮਹਿੰਗਾਈ ਭੱਤਾ ਡੀਏ ਅਤੇ ਮਹਿੰਗਾਈ ਭੱਤਾ ਰਾਹਤ ਡੀਆਰ ਵਿੱਚ 3% ਵਾਧਾ ਕਰੇਗੀ। ਇਸ ਤੋਂ ਬਾਅਦ ਡੀਏ 55% ਤੋਂ ਵੱਧ ਕੇ 58 ਹੋ ਜਾਵੇਗਾ। ਇਹ ਵਾਧਾ ਜੁਲਾਈ 2025 ਤੋਂ ਲਾਗੂ ਹੋਵੇਗਾ ਅਤੇ ਕਰਮਚਾਰੀਆਂ ਨੂੰ ਅਕਤੂਬਰ ਦੀ ਤਨਖਾਹ ਦੇ ਨਾਲ 3 ਮਹੀਨਿਆਂ ਦਾ ਬਕਾਇਆ ਵੀ ਮਿਲੇਗਾ। ਸਰਕਾਰ ਸਾਲ ਵਿੱਚ ਦੋ ਵਾਰ ਡੀਏ ਵਿੱਚ ਸੋਧ ਕਰਦੀ ਹੈ। ਪਹਿਲੀ ਵਾਰ ਜਨਵਰੀ ਤੋਂ ਜੂਨ ਲਈ ਅਤੇ ਦੂਜੀ ਵਾਰ ਜੁਲਾਈ ਤੋਂ ਦਸੰਬਰ ਲਈ। ਪਿਛਲੇ ਸਾਲ ਅਕਤੂਬਰ 2024 ਵਿੱਚ ਸਰਕਾਰ ਨੇ ਡੀਏ ਵਧਾਉਣ ਦਾ ਐਲਾਨ ਕੀਤਾ ਸੀ। ਇਸ ਵਾਰ ਵੀ ਦੀਵਾਲੀ 2021 ਅਕਤੂਬਰ ਤੋਂ ਪਹਿਲਾਂ ਦੇ ਇਸ ਦੇ ਐਲਾਨ ਨੂੰ ਕਰਮਚਾਰੀਆਂ ਲਈ ਦੀਵਾਲੀ ਦਾ ਤੋਹਫ਼ਾ ਮੰਨਿਆ ਜਾ ਰਿਹਾ ਹੈ। ਲੇਬਰ ਬਿਊਰੋ ਅਨੁਸਾਰ ਜੁਲਾਈ 2024 ਤੋਂ ਜੂਨ 2025 ਤੱਕ ਸੀਪੀਆਈ ਆਈਡਬਲਿਊ ਦਾ ਔਸਤ 143.6 ਸੀ, ਜਿਸ ਦੇ ਆਧਾਰ ਤੇ ਡੀਏ ਵਿੱਚ 3% ਵਾਧਾ ਕੀਤਾ ਗਿਆ ਹੈ। ਉਦਾਹਰਨ ਵਜੋਂ 50,000 ਰੁਪਏ ਦੀ ਮੂਲ ਤਨਖਾਹ ਵਾਲੇ ਕਰਮਚਾਰੀ ਨੂੰ ਹੁਣ ਪ੍ਰਤੀ ਮਹੀਨਾ 1500 ਰੁਪਏ ਵਾਧੂ ਮਿਲਣਗੇ, ਜਦੋਂ ਕਿ 30,000 ਰੁਪਏ ਦੀ ਪੈਨਸ਼ਨ ਵਾਲੇ ਪੈਨਸ਼ਨਰ ਨੂੰ 900 ਰੁਪਏ ਹੋਰ ਮਿਲਣਗੇ। ਇਹ ਸੱਤਵੇਂ ਪੇ ਤਨਖਾਹ ਕਮਿਸ਼ਨ ਦੇ ਤਹਿਤ ਆਖਰੀ ਡੀਏ ਵਾਧਾ ਹੈ, ਕਿਉਂਕਿ ਕਮਿਸ਼ਨ 31 ਦਸੰਬਰ 2025 ਨੂੰ ਖਤਮ ਹੋ ਰਿਹਾ ਹੈ। ਅੱਠਵੇਂ ਤਨਖਾਹ ਕਮਿਸ਼ਨ ਦਾ ਐਲਾਨ ਜਨਵਰੀ 2025 ਵਿੱਚ ਕੀਤਾ ਗਿਆ ਸੀ, ਪਰ ਇਸ ਦੇ ਸੰਦਰਭ ਦੀਆਂ ਸ਼ਰਤਾਂ ਅਤੇ ਮੈਂਬਰਾਂ ਦੀ ਨਿਯੁਕਤੀ ਨੂੰ ਅਜੇ ਅੰਤਿਮ ਰੂਪ ਨਹੀਂ ਦਿੱਤਾ ਗਿਆ। ਇਸ ਦੀਆਂ ਸਿਫਾਰਸ਼ਾਂ 2027 ਦੇ ਅਖੀਰ ਜਾਂ 2028 ਦੇ ਸ਼ੁਰੂ ਤੱਕ ਲਾਗੂ ਹੋਣ ਦੀ ਸੰਭਾਵਨਾ ਹੈ।